ਕਮਾਲ ਦੀਆਂ ਸਾਖੀਆਂ ਨਾ ਜਿਹੜੀ ਉਹ ਸਿੰਗਲਾ ਦੀਪ ਦੇ ਵਿੱਚ ਜਦੋਂ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗਏ ਸੀ ਤੇ ਰਾਜਾ ਸ਼ਿਵਨਾਭ ਹੈ ਜਿਹੜਾ, ਉਹ ਚਾਹੁੰਦਾ ਸੀ ਮਹਾਰਾਜ ਦੇ ਦਰਸ਼ਨ ਕਰਨੇ।
ਜੀ।
ਤੇ ਪਰ ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਰਾਜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਡੀਕ ਰਿਹਾ। ਤਾਂ ਹਰੇਕ ਹੀ, ਰਾਜੇ ਨੇ ਕਿਹੜਾ ਦੇਖਿਆ ਸੀ ਮਹਾਰਾਜ ਦੀ ਚਿਹਰਾ ਮੋਹਰਾ, ਪਛਾਣ ਨਹੀਂ ਸੀ। ਤੇ ਉੱਥੇ ਹਰੇਕ ਹੀ ਗੁਰੂ ਨਾਨਕ ਬਣ ਕੇ ਬਹਿਣ ਲੱਗ ਗਿਆ। ਤੇ ਰਾਜਾ ਫਿਰ ਪ੍ਰੀਖਿਆ ਲੈਣ ਲੱਗ ਗਿਆ ਸੀ। ਰਾਜੇ ਨੇ ਪ੍ਰੀਖਿਆ ਲੈਣੀ, ਕੋਈ ਰਾਜ ਭਾਗ ਤੇ ਡੋਲ ਜਾਂਦਾ ਸੀ, ਜਾਇਦਾਦ ਤੇ, ਮਾਇਆ ਤੇ, ਇਹਨਾਂ ਸਾਰੀਆਂ ਚੀਜ਼ਾਂ ਤੇ ਉਹ ਸਾਰੇ ਜਿਹੜੇ ਨਕਲੀ ਬਣ ਕੇ ਬੈਠਦੇ ਸੀ, ਉਹ ਡੋਲ ਜਾਂਦੇ ਸੀ। ਉਹ ਅਖੀਰਲੀ ਪ੍ਰੀਖਿਆ ਰਾਜਾ ਸ਼ਿਵਨਾਭ ਲੈਂਦਾ ਹੁੰਦਾ ਸੀ ਵੀ ਕੁੜੀਆਂ ਜਿਹੜੀਆਂ ਨੱਚਣ ਵਾਲੀਆਂ ਨਰਤਕੀਆਂ, ਵੇਸਵਾਵਾਂ, ਉਹਨਾਂ ਨੂੰ ਭੇਜਦਾ ਹੁੰਦਾ ਸੀ। ਉਹਨਾਂ ਤੇ ਫਿਰ ਜਿਹੜਾ ਮਾਇਆ ਤੇ ਨਹੀਂ ਡੋਲਦਾ ਸੀ, ਹੋਰਾਂ ਚੀਜ਼ਾਂ ਤੇ, ਇਹ ਵੀ ਇੱਕ ਤਰੀਕੇ ਦੀ ਮਾਇਆ ਹੀ ਹੈ, ਉਹ ਇਹਨਾਂ ਤੇ ਡੋਲ ਜਾਂਦਾ ਹੁੰਦਾ ਸੀ। ਇੱਕ ਦਿਨ ਕਹਿੰਦੇ, ਇਹ ਸਾਖੀ ਬਹੁਤ ਕਮਾਲ ਆਪਣੇ ਵੱਡੇ ਸਾਰੇ ਗ੍ਰੰਥਾਂ 'ਚ ਹੀ ਪੁਰਾਣਿਆਂ 'ਚ ਆਉਂਦੀ ਹੈ, ਸਾਖੀਆਂ 'ਚ ਵੀ ਆਉਂਦੀ, ਜਨਮ ਸਾਖੀਆਂ 'ਚ ਵੀ, ਤੇ ਕਵੀ ਜੀ ਨੇ ਵੀ ਬਹੁਤ ਸੋਹਣੀ ਲਿਖੀ, ਕਵੀ ਸੰਤੋਖ ਸਿੰਘ ਹੋਰਾਂ। ਇੱਕ ਦਿਨ ਕਹਿੰਦੇ ਵੀ ਕੀ ਹੋਇਆ ਵੀ ਉਹ ਵੇਸਵਾਵਾਂ ਰੋਂਦੀਆਂ ਹੋਈਆਂ ਸ਼ਿਵਨਾਭ ਦੇ ਦਰਬਾਰ 'ਚ ਗਈਆਂ ਰਾਜੇ ਦੇ। ਕਹਿੰਦੀਆਂ, ਉਹ ਆ ਗਿਆ ਜਿਹਨੂੰ ਤੂੰ ਉਡੀਕਦਾ। ਤੁਸੀਂ ਰੋ ਕਿਉਂ ਰਹੀਆਂ? ਰੋ ਅਸੀਂ ਤਾਂ ਰਹੀਆਂ ਵੀ ਸਾਨੂੰ ਅੱਜ ਤੱਕ ਸਾਡੇ ਮਾਂ ਪਿਓ ਨੇ ਵੀ ਧੀਆਂ ਨਹੀਂ ਕਿਹਾ। ਇਹ ਗੁਰੂ ਨਾਨਕ ਹੀ ਹੋ ਸਕਦਾ ਜਿਹੜਾ ਸਾਨੂੰ ਵੇਖ ਕੇ ਕਹਿੰਦਾ, ਗਾਛੋ ਪੁੱਤਰੀ ਰਾਜਕੁਆਰ, ਨਾਮ ਭਣੋ ਸੱਚ ਦੋਤ ਸਵਾਰ। ਮੇਰੀ ਧੀਓ, ਪਰਮਾਤਮਾ ਦਾ ਨਾਮ ਜਪੋ, ਇਹ ਕੀ ਕਰਦੀ ਹੋ?